ਪੰਜਾਬ ਸਰਕਾਰ ਦੀ ਜਿਹੜੀ ਯੋਧ ਨਸ਼ਿਆਂ ਵਿਰੁੱਧ ਮੁਹਿੰਮ ਆ ਉਹਨੂੰ ਬੜਾ ਤਗੜਾ ਹੁੰਗਾਰਾ ਜਿਹੜਾ ਆ ਪਬਲਿਕ ਸਪੋਰਟ ਦਾ ਵੀ ਮਿਲ ਰਿਹਾ ਆ ਅੱਜ ਉਸੇ ਯੋਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਦੁਬਾਰੇ ਇੱਕ ਕਾਰਡਨੈਂਟ ਸਰਚ ਆਪਰੇਸ਼ਨ ਕਾਸੋ ਆਪਰੇਸ਼ਨ ਪਲਾਨ ਕੀਤਾ ਅਸੀਂ ਟਿਆ ਬਸਤੀ 'ਚ ਆਏ ਆ ਜਿਹੜਾ ਕਿ ਇੱਕ ਹੌਟਸਪੌਟ ਏਰੀਆ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਥੋਰੋ ਚੈਕਿੰਗ ਹੋਵੇ ਹਰੇਕ ਸਸਪੀਸ਼ੀਅਸ ਬੰਦੇ ਨੂੰ ਰੋਕ ਕੇ ਚੈੱਕ ਕੀਤਾ ਜਾਵੇ ਜਿਹੜੀ ਚੈਕਿੰਗ ਜਿਹੜੀ ਕਰੇ ਉਹਦੇ ਬਾਰੇ ਦੇਖੋ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੈ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ ਉਹਨੂੰ ਬੜਾ ਤਗੜਾ ਹੁੰਗਾਰਾ ਜਿਹੜਾ ਆ ਪਬਲਿਕ ਸਪੋਰਟ ਦਾ ਵੀ ਮਿਲ ਰਿਹਾ ਆ ਅੱਜ ਉਸੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਦੁਬਾਰੇ ਇੱਕ ਕਾਰਡਨੈਂਟ ਸਰਚ ਆਪਰੇਸ਼ਨ ਕਾਸੋ ਆਪਰੇਸ਼ਨ ਪਲਾਨ ਕੀਤਾ ਐਸਪੀ ਸਿਟੀ ਬਲਵਿੰਦਰ ਚੀਮਾ ਡੀਐਸਪੀ ਸਿਟੀ 1 ਸਤਨਾਮ ਸਿੰਘ ਸਿਟੀ 2 ਮਨੋਜ ਜੀ ਦੇ ਸਚੂ ਸਬਾਨ ਕੋਤਵਾਲੀ ਲਾਹੌਰੀ ਗੇਟ ਅਸੀਂ ਟਿਆ ਬਸਤੀ ਚ ਆਏ ਆ ਜਿਹੜਾ ਕਿ ਇੱਕ ਹੌਟਸਪੌਟ ਏਰੀਆ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ thorough ਚੈਕਿੰਗ ਹੋਵੇ ਹਰੇਕ ਸਸਪੀਸ਼ੀਅਸ ਬੰਦੇ ਨੂੰ ਰੋਕ ਕੇ ਚੈੱਕ ਕੀਤਾ ਜਾਵੇ ਤੇ ਜਿਹੜੇ ਵੀ ਨਸ਼ਿਆਂ ਦੇ ਗੋਰਖ ਧੰਦੇ ਚ ਪੰਜਾਬ ਦੇ ਯੂਥ ਨੂੰ ਧਕੇਲਦੇ ਆ ਤੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਪਹਿਲਾਂ ਵੀ ਅਸੀਂ ਵੱਡੀ ਗਿਣਤੀ 'ਚ ਮਕਦਮੇ ਦਰਜ ਕਰਕੇ ਕਾਫੀ ਨਸ਼ਾ ਤਸਕਰ ਜਿਹੜੇ ਆ ਉਹ ਅੰਦਰ ਭੇਜੇ ਆ ਤੇ ਅੱਗੇ ਵੀ ਇਹ ਮਹਿੰਮ ਜਿਹੜੀ ਬਦਸਤੂਰ ਜਾਰੀ ਰਹੂਗੀ। ਤੇ ਕੁਝ ਰਿਕਵਰੀ ਆ ਕੁਝ ਗ੍ਰਿਫਤਾਰੀਆਂ ਪਈਆਂ। ਬਿਲਕੁਲ ਜੀ ਪੂਰੇ ਜ਼ਿਲ੍ਹੇ ਚ ਕਾਸੋ ਆਪਰੇਸ਼ਨ ਚੱਲ ਰਿਹਾ ਜਦੋਂ ਇਹ ਸਾਰਾ ਵਾਈਂਡ ਅਪ ਹੋ ਗਿਆ ਦੁਪਹਿਰੇ ਤੁਹਾਨੂੰ ਬਰੀਫ ਪ੍ਰੋਪਰ ਪ੍ਰੈਸ ਨੋਟ ਦਵਾਂਗੇ ਕਿ ਕੀ ਕੀ ਰਿਕਵਰੀਜ਼ ਹੋਈਆਂ ਇਹਦੇ ਚ। ਕੀ ਆਮ ਕੀ ਮੈਸੇਜ ਕੀ ਦੇਣਾ ਹੈ? ਮੈਸੇਜ ਇਹ ਹੀ ਦੇਣਾ ਚਾਹੁੰਦੇ ਆ ਜੀ ਨਸ਼ਾ ਤਸਕਰਾਂ ਦੇ ਖਿਲਾਫ ਬਹੁਤ ਸਖਤ ਰਵਈਆ ਹੈ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਊਗਾ। ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ਿਆਂ ਦੇ ਸਕੋਰ ਚ ਪੈ ਕੇ ਉਹ ਅਸੀਂ ਉਹਨਾਂ ਪ੍ਰਤੀ ਸਿੰਪੈਥੈਟਿਕ ਨਿਗਾਹ ਰੱਖਾਂਗੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਕੇਂਦਰਾਂ 'ਚ ਜਮਾ ਕਰਾ ਕੇ ਤੇ ਉਹਨਾਂ ਨੂੰ ਨਸ਼ੇ ਦੇ ਇਸ ਦਲਦਲ ਤੋਂ ਬਾਹਰ ਨਿਕਲਣ ਲਈ ਪ੍ਰੇਰਣਾ ਦਿੱਤੀ ਜਾਊਗੀ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕੁਝ ਦਿਨ ਪਹਿਲਾਂ ਪਰਸੋਂ ਰਾਤ ਨੂੰ ਜਿਹੜਾ ਸਟਰੀਟ ਕਲੱਬ ਹੈ ਉੱਥੇ ਇੱਕ ਫਾਇਰਿੰਗ ਦੀ ਘਟਨਾ ਹੋਈ ਸੀ ਉਹਦੇ 'ਚ ਬਾਉਂਸਰ ਨਾਲ ਜਦੋਂ ਲੜਾਈ ਹੋਈ ਤੇ ਚਾਰ ਨੌਜਵਾਨਾਂ ਨੇ ਜਿਹੜਾ ਹਮਲਾ ਕੀਤਾ ਉਹਨਾਂ 'ਚੋਂ ਇੱਕ ਨੌਜਵਾਨ ਨੇ ਆਪਣਾ ਨਾਜਾਇਜ਼ ਪਿਸਤੌਲ ਕੱਢ ਕੇ ਜਿਹੜਾ ਕਲੱਬ ਦਾ ਬਾਉਂਸਰ ਸੀ ਉਹਦੇ ਉੱਪਰ ਫਾਇਰ ਕੀਤਾ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਐਸਪੀ ਸਿਟੀ ਡੀਐਸਪੀ ਸਿਟੀ ਵੱਲੋਂ ਐਸਐਚਓ ਕੋਤਵਾਲੀ ਦੀ ਟੀਮ ਨੇ 12 ਘੰਟਿਆਂ 'ਚ ਉਹ ਚਾਰੇ ਦੋਸ਼ੀ ਅਰੈਸਟ ਕਰ ਲੇ ਬਾਹਰ ਦਾ ਚਵਰਤੀ ਗਈ ਥਾਰ ਗੱਡੀ ਤੇ ਜਿਹੜਾ ਨਜਾਇਜ਼ ਪਿਸਤੌਲ ਸੀ ਉਹ ਵੀ ਬਰਾਮਦ ਕਰ ਲਿਆ ਤੇ ਐਗਜ਼ੈਂਪਲਰੀ ਐਕਸ਼ਨ ਹੋਇਆ 12 ਘੰਟਿਆਂ 'ਚ ਅਸੀਂ ਚਾਰੋਂ ਦੋਸ਼ੀ ਅਰੈਸਟ ਕੀਤੇ ਤੇ ਜਿਹੜੇ ਉਹ ਲੜਬਾਜੀ ਕਰਕੇ ਪਿਸਤੌਲਾਂ ਦੀ ਚੁੱਕੀ ਫਿਰਦੇ ਇਹਨਾਂ ਨੂੰ ਸਖਤ ਮੈਸੇਜ ਆ ਕਿ ਪਟਿਆਲੇ 'ਚ ਇਸ ਤਰੀਕੇ ਦੀ ਬਦਮਾਸ਼ੀ ਦੀ ਗੁੰਡਾਇਸ਼ ਨਹੀਂ ਹੈ ਠੀਕ ਹੈ ਠੀਕ ਹੈ 아무튼 아무아무 아무튼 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 ਇੱਧਰ ਨਾ ਖੜੋ ਪਿੱਛੇ ਨਾ ਖੜੋ ਸਾਡੇ ਉਧਰ ਚਲੋ ਚਲੋ ਉਧਰ ਆ ਕਰ ਲੋ ਵੱਲੋ ਹੁਣ ਕਰ ਲੋ ਜੀ ਜਰਾ ਜੀ ਹਾਂਜੀ ਜੀ ਪ੍ਰਿਆਪ ਦੇ ਲੋੜ ਜੀ ਕਰ